ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੋਮਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਜਿਹੜੀਆਂ ਵਾ ਛੋਟੇ ਮੁੱਲ ਵਾਲੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਜਿਹੜੇ ਵੀਰਾਂ ਨੂੰ ਹੁੰਦਾ ਕਿ ਚਲੋ ਚਾਹ ਪਾਣੀ ਦਾ ਕੋਈ ਸਾਰਨ ਵਾਲੀਆਂ। ਹਰ ਕੋਈ ਵੀਰ ਜ਼ਿਆਦਾ ਪੈਸੇ ਖਰਚਣ ਵਾਲਾ ਨਹੀਂ ਹੁੰਦਾ। ਬਾਕੀ ਇਹ ਆ ਵੀ ਤਸੱਲੀ ਤੁਸੀਂ ਆਪਣੀ ਆਪ ਕਰਕੇ ਖੜੋ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਦੇ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਜੱਗੀ ਜੇ ਵੀਰ ਜੀ ਨਾਮ।
ਤੇ ਐਡਰੈਸ ਵੀ ਦੱਸ ਦਿਓ।
ਐਡਰੈਸ ਵੀਰ ਜੀ ਪਿੰਡ ਭੋਮਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਸੱਤ ਇਕਾਹਠ ਇਕੱਤੀ ਜ਼ੀਰੋ ਛੱਤੀ।
ਠੀਕ ਹੈ।
ਹਾਂਜੀ।
ਤੇ ਗਾਵਾਂ ਵਪਾਰ ਦਾ ਕੰਮ ਆਪਣਾ ਕਿ ਜਾਂ ਘਰ ਦੇ ਪਸ਼ੂ ਜੀ?
ਇਹ ਨਹੀਂ ਵੀਰ ਜੀ, ਇਹ ਆਪਣੇ ਘਰ ਦੀ ਜੀ।
ਅੱਛਾ, ਇਹ ਕਿਉਂ ਵੇਚ ਦੇਣੀਆਂ ਜੀ?
ਹਾਂਜੀ ਵੀਰ ਜੀ। ਇਹ ਵੀਰ ਜੀ, ਇਹ ਮੈਂ ਤੇ ਬਾਹਰ ਚੱਲ ਜਾਣਾ ਜੀ, ਤੇ ਨਾਲ ਦਾ ਆਪਣੀ ਕਟਿੰਗ ਦੀ ਦੁਕਾਨ ਹੈ ਟੈਂਕੀ ਦੇ ਕੋਲ ਹੀ, ਤੇ ਨਾਲ ਦਾ ਉੱਥੇ ਹੁੰਦਾ, ਤੇ ਪਹਿਲਾਂ ਮੈਂ ਇੱਥੇ ਹੁੰਦਾ ਤੇ ਉਹ ਪੱਠੇ ਪੁੱਠਿਆਂ ਦਾ ਸਰ ਜਾਂਦਾ ਸੀ, ਤੇ ਹੁਣ ਪੱਠਿਆਂ ਪੁੱਠਿਆਂ ਦਾ ਔਖਾ ਤੇ ਹੈ ਸਾਰਾ ਕੁਝ ਮੁੱਲ ਦਾ ਸੀ, ਤੇ ਉਹ ਵਾਰਾ ਨਹੀਂ ਜੇ ਖਾਂਦੇ।
ਹਾਂਜੀ। ਹਾਂ, ਅੱਛਾ ਅੱਛਾ ਅੱਛਾ,
ਹਾਂਜੀ, ਪਹਿਲਾਂ ਰੱਖੇ ਸੀ, ਚਲੋ ਕਿ ਆਪ ਵੀ ਇੱਥੇ ਆ, ਕੋਈ ਕੰਮ ਕਾਰ ਹੈ ਨਹੀਂ ਤੇ ਡੰਗਰ ਹੀ ਰੱਖ ਲਏ ਸੀ, ਤੇ ਹੁਣ ਵੇਚ ਕੇ ਤੇ ਬਾਹਰ ਚੱਲ ਜਾਣਾ ਜੀ।
ਹਾਂਜੀ। ਹੁਣ ਬਾਹਰ ਚੱਲ ਜਾਣਾ ਤੇ ਤੁਹਾਡਾ ਇਰਾਦਾ ਇਹ ਹੋਣਾ ਵੀ ਚਲੋ ਨਾਲੇ ਘਰ ਦਾ ਸਰੀ ਜਾਓ, ਨਾਲੇ ਚਾਹ ਪਾਣੀ ਦਾ ਸਰੀ ਜਾਓ।
ਹਾਂਜੀ ਵੀਰ ਜੀ, ਹਾਂਜੀ। ਹਾਂ ਹਾਂਜੀ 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 ਵੀਰ ਜੀ, ਇਦਾਂ ਹੀ।
ਹੁਣ ਜਿਸ ਤਰ੍ਹਾਂ ਤੁਹਾਡੀ ਉਹ ਬਾਹਰ ਜਿਹੜੀ ਉਹ ਰੋਡ ਤੇ ਦੁਕਾਨ ਫਿਰ ਜਿੱਥੋਂ ਹੁਣੇ ਲੈ ਕੇ ਆਏ ਤੁਸੀਂ ਸਾਨੂੰ।
ਹਾਂ ਹਾਂਜੀ ਹਾਂਜੀ ਵੀਰ ਜੀ, ਹਾਂਜੀ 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 ਵੀਰ ਜੀ, ਉੱਥੇ ਫਿਰ ਨਾਲ ਦਾ ਫਿਰ ਬਹਿ ਜਾ ਕਰੂਗਾ ਜੀ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ ਹਾਂਜੀ ਵੀਰ।
ਚਲੋ ਹੁਣ ਜਿੰਨੇ ਕੋਈ ਵੀ ਨਹੀਂ ਘਰੇ ਰੱਖਣੀ, ਸਾਰੀਆਂ ਦੇ ਦੇਣੀ।
ਨਹੀਂ ਵੀਰ ਜੀ, ਦੇ ਦੇਣੀ ਹੈ ਜੀ।
ਅੱਛਾ, ਠੀਕ ਹੈ।
ਹਾਂਜੀ ਵੀਰ ਜੀ, ਸਰਦਾ ਨਹੀਂ ਜੇ, ਸੂਤਰ ਨਹੀਂ ਜਾਂਦਾ।
ਚਲੋ, ਤੇ ਆਹ ਜਿਹੜੀ ਗਾਂ ਜੇ ਫਿਰ ਪਹਿਲੇ ਨੰਬਰ ਤੇ ਹੀ, ਕਿੰਨਾ ਦੁੱਧ ਹੁਣ ਇਹਦੇ ਕੋਲ
ਹਾਂਜੀ ਵੀਰ ਜੀ। ਵੀਰ ਜੀ ਇਹਦੇ ਕੋਲੋਂ ਸੋਲਾਂ ਕਿਲੋ ਦੁੱਧ ਜੀ।
ਹੈਗਾ? ਸੋਲਾਂ ਕਿਲੋ ਪੱਕਾ ਦੁੱਧ।
ਹਾਂਜੀ, ਪੱਕਾ ਪੰਦਰਾਂ ਮੰਨ ਕੇ ਚੱਲੋ ਤੁਸੀਂ ਵੀਰ ਜੀ।
ਅੱਛਾ, ਬੱਚਾ ਬੱਚਾ ਅੱਛਾ, ਬੱਚਾ ਬੱਚਾ ਕਿਸੇ ਦਾ ਨਹੀਂ ਹੈਗਾ ਹਨਾ?
ਹਾਂਜੀ, ਪੱਕਾ ਟਾਈਮੋ ਟਾਈਮ ਚੋ ਵੀਰ ਜੀ, ਪੰਦਰਾਂ ਕਿਲੋ ਦੁੱਧ। ਹਾਂਜੀ। ਨਹੀਂ ਜੀ ਵੀਰ ਜੀ, ਬੱਚਾ ਨਹੀਂ ਜਾਏਗਾ। ਬੱਚਾ ਵੀਰ ਜੀ ਹਵੇਲੀ ਦੇ ਕਾਰਨ ਨਾ ਇੱਥੇ ਕੁੱਤੇ ਕਾਤੇ ਖਾ ਜਾਂਦੇ ਜੇ, ਤੇ ਕੋਈ ਠੰਡ ਨਾਲ ਮਰ ਜਾਂਦੇ ਜੇ।
ਅੱਛਾ ਅੱਛਾ, ਆ ਬਾਹਰ ਆ ਰਿਹਾ ਫਿਰ, ਤੋਰ ਦੋ ਫਿਰ ਇਹਨੂੰ।
ਹਾਂਜੀ ਹਾਂਜੀ ਵੀਰ ਜੀ। ਹਾਂਜੀ, ਲਓ ਵੀਰ ਜੀ।
ਦੁੱਧ ਜਿਹੜਾ ਕਹਿੰਦੇ ਵੀ ਪੰਦਰਾਂ ਲੀਟਰ ਹੈਗਾ ਇਹਦੇ ਕੋਲ। ਬਾਕੀ ਇਹ ਆ ਵੀ ਚਲੋ ਗਾਂ ਚੰਗੇ ਕੱਦ ਕਾਠ 'ਚ ਆ। ਅੱਜ ਲੈ ਆਓ, ਬਾਹਰ ਬਾਹਰ ਪਿੰਡ ਦੇ ਬਾਹਰ ਬਾਹਰ ਹੀ ਆ। ਹੁਣ ਇੱਕ ਇਹ ਆ ਵੀ ਇੱਕ ਸਾਰੀਆਂ ਹੁਣ ਤੋਕੜਾਂ ਹੋ ਗਈਆਂ ਵਾ, ਸੱਜਰ ਵਿੱਚੋਂ ਕੋਈ ਵੀ ਨਹੀਂ ਆ, ਤੇ ਹੁਣ ਖਰਚਾ ਜਿਹੜਾ ਵਾ ਜ਼ਿਆਦਾ ਹੋ ਗਿਆ ਵਾ।
ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਬਾਕੀ ਲੈ ਜਾਊਗਾ ਕੋਈ ਸਾਂਭ ਵਾਲਾ, ਗਾਂ ਦੀਆਂ ਤਰ੍ਹਾਂ ਨਿਸ਼ਾਨੀਆਂ ਜਿਹੜੀਆਂ ਦੁੱਧ ਵਾਲੀਆਂ ਚੰਗੀਆਂ ਵਾ। ਕਿੰਨਾ ਫਿਰ ਇਹਦਾ ਮੁੱਲ ਜੇ?
ਮੁੱਲ ਤੇ ਵੀਰ ਜੀ ਚਾਲੀ ਹਜ਼ਾਰ ਕਰਦੇ ਜੀ।
ਕਿੰਨੇ ਦੀ ਦੇ ਦੇਣੀ ਆਪਾਂ ਇਹ?
ਵੀਰ ਜੀ ਸੈਂਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਅੱਛਾ, ਸੈਂਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਦੇ ਦਾਂਗੇ ਵੀਰ ਜੀ।
ਠੀਕ ਹੈ।
ਹਾਂਜੀ, ਮੈਂ ਨਾ ਵੀਰ ਜੀ ਟਾਈਮੋ ਟਾਈਮ ਜਿਹੜਾ ਮਰਜ਼ੀ ਵੀਰ ਆਪਣੀ ਤਸੱਲੀ ਕਰਕੇ ਖੜੇ।
ਤੇ ਦੁੱਧ ਪੰਦਰਾਂ ਲੀਟਰ ਚਵਾ ਦੋਗੇ ਘਰੋਂ? ਬਿਲਕੁਲ। ਠੀਕ ਹੈ ਜੀ, ਠੀਕ ਹੈ।
ਹਾਂਜੀ ਵੀਰ ਜੀ।
ਤੇ ਹੁਣ ਆ ਜਿਹੜੀ ਆ ਚਿੱਟੀ ਗਾਂ ਜੀ ਤੁਹਾਡੇ ਮਗਰ, ਇਹਦੇ ਕੋਲ ਦੁੱਧ ਕਿੰਨਾ ਆ?
ਹਾਂਜੀ ਹਾਂਜੀ ਵੀਰ ਜੀ। ਇਹਦੇ ਕੋਲ ਵੀਰ ਜੀ ਹੈਗਾ ਜੀ ਸਾਢੇ ਤਿੰਨ ਲੀਟਰ ਹੈਗਾ ਜੀ।
ਅੱਛਾ, ਸਾਢੇ ਤਿੰਨ ਦੇ ਲਾਗੇ ਬੰਨੇ ਹੈਗਾ ਜੀ।
ਹਾਂਜੀ, ਪੱਕਾ ਜਰਾ। ਹਾਂਜੀ, ਪੱਕਾ ਪੱਕਾ।
ਇਹ ਆ ਵੀ ਜਿਹੜਾ ਵਾ ਜਿਹੜਾ ਹੁਣ ਤੁਹਾਡੇ ਕੋਲ ਆ, ਗਾਂ ਕੋਈ ਸਾਂਭ ਲੂਗਾ ਤੇ ਵੱਧ ਵੀ ਸਕਦਾ ਵਾ ਹਨਾ।
ਹਾਂਜੀ ਹਾਂਜੀ, ਸਾਂਭ ਲੂ ਤਾਂ ਵੀਰ ਜੀ ਵੱਸ ਸਕਦੀ ਜੀ। ਬਾਕੀ ਪੱਠਾ ਦਿੱਤਾ ਵੇਖ ਸਕਦੇ ਜੇ ਕਿੰਨਾ ਕੁ ਪੈਣ ਡਿਆ ਜੀ।
ਖੁਰਲੀ ਤੇ ਗਾੜੀ ਭਰੀ ਪਈ ਪੂਰੀ, ਤੇ ਆਹ ਪਰਾਲੀ ਆ ਪਈ ਆ।
ਖੁੱਲੀ ਵੇਖ ਲਓ ਵੀਰ ਜੀ। ਹਾਂਜੀ ਹਾਂਜੀ
ਤੇ ਆਪੇ ਕੋਈ ਵੀਰ ਹਿਸਾਬ ਲਾ ਲੇ ਸਮਝਦੀ ਸਾਂਭ ਕਿੰਨੀ ਕੁ ਹੋਊਗੀ।
ਹਾਂਜੀ, ਬਿਲਕੁਲ। ਹਾਂਜੀ ਵੀਰ ਜੀ, ਲਓ ਵੀਰ ਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ ਵੀ। ਬਾਕੀ ਕਈ ਵਾਰੀ ਪਸ਼ੂ ਚੰਗਾ ਹੁੰਦਾ ਆ ਤੇ ਉਹਦੀ ਸਾਂਭ ਘੱਟ ਹੋਈ ਹੁੰਦੀ ਆ, ਤੇ ਫਿਰ ਉਹਦੀ ਸੇਵਾ ਕਰੀਏ ਤੇ ਚਲੋ ਦੁੱਧੋਂ ਵੱਧ ਜਾਂਦੀਆਂ। ਜਿਸ ਤਰ੍ਹਾਂ ਹੁਣ ਇਹ ਆ ਪੱਠੇ ਲਿਆਂਦੇ ਆ ਵੀਰ ਜੀ ਹੁਣਾਂ ਨੇ, ਤੇ ਆਹ ਸਾਰੀਆਂ ਗਾਵਾਂ ਨੂੰ ਇੰਨੇ ਕੁ ਪੱਠੇ ਪੈਣੇ ਆ, ਪੰਜ ਛੇ ਗਾਵਾਂ ਜਿੰਨੀਆਂ ਹੈਗੀਆਂ ਇੱਕ ਦਿਨ 'ਚ ਜਿਹੜੇ ਇੰਨੇ ਕੀ ਆਉਣੇ ਆ। ਆਜੋ ਲੈ ਆਓ ਫਿਰ। ਬਾਕੀ ਦੁੱਧ ਦੁੱਧ ਆਪਣਾ ਤੁਸੀਂ ਵੇਖ ਚਾਖ ਕੇ ਖੜਨਾ ਆ, ਇਹ ਕਿਹੜੀਆਂ ਵੀ ਅਸੀਂ ਆਪ ਚੋ ਚੋ ਕੇ ਵੀਡੀਓ ਬਣਾਉਂਦੇ ਆ। ਤੇ ਇਹ ਕਿੰਨੇ ਦੀ ਜੇ?
ਇਹ ਵੀਰ ਜੀ ਦੇ ਦਾਂਗੇ ਅੱਠ ਹਜ਼ਾਰ ਦੀ ਵੀਰ ਜੀ।
ਛੇ ਅੱਠ ਹਜ਼ਾਰ ਦੀ ਦੇ ਦੋਗੇ।
ਹਾਂਜੀ, ਪੱਕੀ ਹਾਂ ਨਾ ਹੀ ਅੱਠ ਹਜ਼ਾਰ ਦੀ ਕੋਈ ਨਹੀਂ ਦੇ ਦਾਂਗੇ ਵੀਰ ਜੀ।
ਠੀਕ ਹੈ।
ਹਾਂਜੀ ਵੀਰ ਜੀ।
ਤੇ ਆਹ ਜਿਹੜੀ ਜੇ, ਚਲੋ ਇਹਨੂੰ ਐਂਡ ਤੇ ਵਿਖਾ ਦਿਆਂਗੇ।
ਇਹ ਵੀਰ ਜੀ ਹਾਂਜੀ ਠੀਕ ਵੀਰ ਜੀ।
ਤੇ ਆਹ ਜਿਹੜੀ ਗਾਂ ਜੇ?
ਇਹ ਵੀਰ ਜੀ ਤਿੱਲਰ ਜੇਗਾ।
ਅੱਛਾ, ਇਹਦੇ ਤਿੰਨ ਹੀ ਥਣ ਆ।
ਹਾਂਜੀ ਵੀਰ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਆ?
ਦੁੱਧ ਵੀਰ ਜੀ ਸੱਤ ਕਿਲੋ ਜੇ ਪੱਕਾ ਜਰਾ।
ਤੋਰ ਦੋ ਫਿਰ ਇਹਨੂੰ ਇੱਕ ਵਾਰੀ। ਇਹਦੇ ਤਿੰਨ ਹੀ ਥਣ ਆ, ਤੇ ਇੱਕ ਸਿੰਗ ਟੁੱਟਾ ਇਹਦਾ, ਇੱਕ ਸਿੰਗ ਹੈਗਾ। ਅੱਜ ਲੈ ਆਓ। ਬੈਣੀ ਵਾਲ ਦੇ ਮਗਰਲੇ ਥਣ ਦੀ ਤਿੱਲੜ ਆ। ਤੇ ਇਹਦਾ ਮੁੱਲ ਫਿਰ ਵੀਰ ਜੀ?
ਮੁੱਲ ਵੀਰ ਜੀ ਇਹਦਾ ਗਿਆਰਾਂ ਹਜ਼ਾਰ ਜੀ।
ਅੱਛਾ, ਇਹ ਗਿਆਰਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ ਵੀਰ ਜੀ, ਗਿਆਰਾਂ ਹਜ਼ਾਰ ਦੀ ਦੇ ਦੇਣੀ ਜੀ। ਹਾਂ ਨਾ ਗਿਆਰਾਂ ਹਜ਼ਾਰ ਸੱਤ ਪੱਕਾ ਵੀਰ ਜੀ, ਟਾਈਮੋ ਟਾਈਮ ਚ ਹੋਵੇ ਕੋਈ ਵੀ ਨਾ ਵੀਰ।
ਠੀਕ ਹੈ। ਦੁੱਧ ਹੈਗਾ ਸੱਤ ਲੀਟਰ ਪੱਕਾ। ਠੀਕ ਹੈ।
ਹਾਂਜੀ ਵੀਰ ਜੀ।
ਤੇ ਉਹ ਜਿਹੜੀ ਗਾਂ ਬੱਝੀ ਜੇ ਇੱਕ, ਉਹ ਵੀ ਤਿੱਲੜ ਹੀ ਆ।
ਉਹ ਵੀ ਵੀਰ ਜੀ ਤਿੱਲਰ ਜੇ। ਹਾਂਜੀ ਵੀਰ ਜੀ।
ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਈ ਸੱਤ ਹੀ ਜੇ ਵੀਰ ਜੀ।
ਤੋਰੋ ਫਿਰ ਇਹਨਾਂ।
ਬਾਕੀ ਇਹ ਆ ਵੀ ਹਰ ਕੋਈ ਵੀਰ ਜਿਹੜਾ ਵਾ ਪੈਂਤੀ ਚਾਲੀ ਪੰਜਾਹ ਹਜ਼ਾਰ ਖਰਚਣ ਵਾਲਾ ਨਹੀਂ ਹੁੰਦਾ। ਕਈ ਵੀਰ ਨੇ ਘਰ ਵਾਸਤੇ ਆਪਣਾ ਚਲੋ ਚਾਹ ਪਾਣੀ ਦਾ ਸਾਰਨ ਲਈ ਲੈਣੀ ਹੁੰਦੀ ਆ, ਤੇ ਉਹਨਾਂ ਵੀਰਾਂ ਵਾਸਤੇ ਅੱਜ ਲੈ ਆਓ। ਥਾਣੇ ਦੇ ਵੀ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਮੁੱਲ ਫਿਰ ਵੀਰ ਜੀ?
ਇਹਦਾ ਵੀ ਵੀਰ ਜੀ ਗਿਆਰਾਂ ਹਜ਼ਾਰ ਹੀ ਜੀ।
ਅੱਛਾ, ਤੇ ਜੋੜਾ ਕਿੰਨੇ ਦਾ ਦੇ ਦਈਏ?
ਹਾਂਜੀ ਵੀਰ ਜੀ, ਜੇ ਕੋਈ ਜੇ ਕੋਈ ਵੀਰ ਜੋੜਾ ਪਊਗਾ, ਵੀਹ ਹਜ਼ਾਰ ਦਾ ਜੋੜਾ ਹੀ ਦੇ ਦਾਂਗੇ ਜੀ।
ਅੱਛਾ, ਵੀਹ ਹਜ਼ਾਰ ਦੇ ਦੇ ਦੋਗੇ।
ਹਾਂਜੀ, ਵੀਹ ਹਜ਼ਾਰ ਦਾ ਜੋੜਾ ਹੀ ਦੇ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਵੀਰ ਜੀ।
ਤੇ ਹੁਣ ਇੱਕ ਗਾਂ ਹੋਰ ਹੈਗੀ ਐਂਡ ਤੇ, ਉਹਦੇ ਕੋਲ ਦੁੱਧ ਕਿੰਨਾ ਆ?
ਹਾਂਜੀ ਵੀਰ ਜੀ, ਉਹਦੇ ਕੋਲ ਵੀਰ ਜੀ ਸਾਢੇ ਕੁ ਤਿੰਨ ਲੀਟਰ ਜੀ।
ਅੱਛਾ, ਉਹਦੇ ਕੋਲ ਵੀ ਇੰਨਾ ਕੀ ਹੈ?
ਹਾਂਜੀ ਹਾਂਜੀ ਵੀਰ ਜੀ।
ਤੋਰ ਦੋ ਫਿਰ।
ਹਾਂਜੀ,
ਸਾਂਭ ਜਿਹੜੀ ਹਿਸਾਬ ਦੀ ਆ। ਆ ਜਾਓ, ਲੈ ਆਓ ਫਿਰ। ਤੇ ਇਹ ਕਿੰਨੇ ਦੀ ਦੇਣੀ ਵੀਰ ਜੀ ਆਪਾਂ?
ਇਹ ਵੀਰ ਜੀ ਦੇ ਦਾਂਗੇ ਪੰਜ ਹਜ਼ਾਰ ਦੀ।
ਪੰਜ ਹਜ਼ਾਰ ਦੀ ਦੇ ਦੋਗੇ।
ਹਾਂਜੀ ਵੀਰ ਜੀ।
ਠੀਕ ਹੈ, ਤੇ ਠੀਕ ਹੈ ਵੀਰ ਜੀ।
ਹਾਂਜੀ,
ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਚੋ ਕੇ ਲੈ ਜੇ ਹਨਾ।
ਬਿਲਕੁਲ ਵੀਰ ਜੀ, ਆਪਣੀ ਤਸੱਲੀ ਕਰਕੇ ਖੜੇ ਮੇਰਾ ਵੀਰ, ਆਪਣੀ ਚੈੱਕ ਕਰਕੇ ਖੜੇ।
ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ,
ਬਾਕੀ ਚਲੋ ਆਪਣੀ ਕੋਈ ਇੱਥੇ ਆ ਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਖਰੀਦੋ ਜੀ।
ਬਿਲਕੁਲ ਬਿਲਕੁਲ।